ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਰਾਂਸ ਤੋਂ ਡੰਕੀ ਰੂਟ ਰਾਹੀਂ ਬ੍ਰਿਟੇਨ ਜਾ ਰਹੇ ਪਚਾਸੀ ਨੌਜਵਾਨਾਂ ਦੇ ਨਾਲ ਹਾਦਸਾ ਵਾਪਰ ਚੁੱਕਿਆ ਹੈ, ਜਿਸ ਦੇ ਵਿੱਚ ਜਲੰਧਰ ਦਾ ਨੌਜਵਾਨ ਜਿਹੜਾ ਹੈ ਲਾਪਤਾ ਹੋ ਚੁੱਕਿਆ ਹੈ। ਜੀ ਹਾਂ, ਬੇਹੱਦ ਵੱਡੀ ਖਬਰ ਹੈ। ਦੱਸ ਦਈਏ ਕਿ ਫਰਾਂਸ ਤੋਂ ਇੱਕ ਤਾਜ਼ੀ ਘਟਨਾ ਸਾਹਮਣੇ ਆਈ ਹੈ, ਜਿੱਥੇ ਡੰਕੀ ਰੂਟ ਰਾਹੀਂ ਫਰਾਂਸ ਤੋਂ ਬ੍ਰਿਟੇਨ ਜਾ ਰਹੇ ਸੀ ਪਚਾਸੀ ਨੌਜਵਾਨ ਤੇ ਇੱਕ ਵੱਡਾ ਹਾਦਸਾ ਵਾਪਰ ਚੁੱਕਾ ਹੈ। ਰਿਪੋਰਟਾਂ ਅਨੁਸਾਰ ਇੱਕ ਅਕਤੂਬਰ ਨੂੰ ਪਚਾਸੀ ਨੌਜਵਾਨਾਂ ਨੂੰ ਫਰਾਂਸ ਤੋਂ ਬ੍ਰਿਟੇਨ ਲਿਜਾ ਰਹੀ ਸੀ ਕਿਸ਼ਤੀ ਤੇ ਅਚਾਨਕ ਧਮਾਕੇ ਤੇ ਹਵਾ ਦੇ ਨਿਕਲਣ ਕਾਰਨ ਡੁੱਬ ਗਈ ਹੈ ਤੇ ਜਲੰਧਰ ਦੇ ਆਦਮਪੁਰ ਦੇ ਪਟਨੂਰਾ ਲੁਬਾਣਾ ਪਿੰਡ ਦਾ ਉਨੱਤੀ ਸਾਲਾ ਨੌਜਵਾਨ ਅਰਵਿੰਦਰ ਸਿੰਘ ਇਸ ਘਟਨਾ ਦੇ ਵਿੱਚ ਲਾਪਤਾ ਹੋ ਗਿਆ ਹੈ। ਸਾਰੇ ਨੌਜਵਾਨ ਇੱਕ ਅਕਤੂਬਰ ਨੂੰ ਫਰਾਂਸ ਦੇ ਡਰਿੰਕਿਕ ਸ਼ਹਿਰ ਤੋਂ ਰਵਾਨਾ ਹੋਏ ਸਨ ਅਤੇ ਰਸਤੇ ਦੇ ਵਿੱਚ ਹੀ ਹਾਦਸਾ ਵਾਪਰ ਚੁੱਕਿਆ। ਹਾਲਾਂਕਿ ਫਰਾਂਸੀਸੀ ਪੁਲਿਸ ਨੇ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਨੌਜਵਾਨਾਂ ਨੂੰ ਬਚਾਇਆ ਹੈ, ਪਰ ਪੰਜਾਬ ਦੇ ਪੰਜ ਨੌਜਵਾਨਾਂ ਦੇ ਵਿੱਚੋਂ ਜਲੰਧਰ ਦਾ ਅਰਵਿੰਦਰ ਸਿੰਘ ਹਜੇ ਵੀ ਲਾਪਤਾ ਹੈ। ਤਸਵੀਰਾਂ ਦੇਖ ਸਕਦੇ ਹੋ, ਸੋਹਣਾ ਗੱਭਰੂ ਜਵਾਨ ਸੀ ਜੋ ਕਿ ਹੁਣ ਲਾਪਤਾ ਹੈ, ਜਿਸ ਕਰਕੇ ਪੰਜਾਬ ਦੇ ਘਰ ਦੇ ਵਿੱਚ ਲੋਕ ਜਿਹੜੇ ਨੇ, ਪਰਿਵਾਰਕ ਮੈਂਬਰ ਜਿਹੜੇ ਨੇ, ਉਹ ਹਤਾਸ਼ ਨੇ, ਨਿਰਾਸ਼ ਨੇ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਪਰਿਵਾਰ ਉਸ ਦੇ ਲਾਪਤਾ ਹੋਣ ਦੀ ਖਬਰ ਮਿਲਣ ਤੋਂ ਬਾਅਦ ਸਦਮੇ ਦੇ ਵਿੱਚ ਚੱਲ ਰਿਹਾ। ਅਰਵਿੰਦਰ ਸਿੰਘ ਦੇ ਛੋਟੇ ਭਰਾ ਨੇ ਦੱਸਿਆ ਹੈ ਕਿ ਦੋ ਅਕਤੂਬਰ ਨੂੰ ਸਾਨੂੰ ਇੱਕ ਫੋਨ ਆਇਆ ਕਿ ਕਿਸ਼ਤੀ ਚਾਲਕ ਦੇ ਨਾਲ ਮੌਜੂਦ ਚਾਰ ਮੁੰਡਿਆਂ ਨੂੰ ਫਰਾਂਸੀ ਪੁਲਿਸ ਨੇ ਬਚਾ ਲਿਆ ਹੈ ਅਤੇ ਅਰਵਿੰਦਰ ਸਿੰਘ ਲਾਪਤਾ ਹੈ। ਪਰਿਵਾਰ ਨੇ ਸਰਕਾਰ ਨੂੰ ਨੌਜਵਾਨ ਦੀ ਭਾਲ ਕਰਨ ਦੀ ਅਪੀਲ ਕੀਤੀ ਹੈ ਤੇ ਹੁਣ ਤੱਕ ਫਰਾਂਸੀਸੀ ਪੁਲਿਸ ਨੇ ਪਰਿਵਾਰ ਨੂੰ ਨੌਜਵਾਨ ਦੀ ਭਾਲ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਹੈ। ਦੇਖ ਸਕਦੇ ਹੋ ਕਿ ਅਕਸਰ ਇਸ ਖਬਰਾਂ ਸਾਹਮਣੇ ਆਉਂਦੀਆਂ ਨੇ, ਪੰਜਾਬ ਦੇ ਨੌਜਵਾਨ ਜਾਂ ਤਾਂ ਵਿਦੇਸ਼ ਜਾਣ ਦੀ ਉਡੀਕ ਕਰ ਰਹੇ ਨੇ ਜਾਂ ਫਿਰ ਨਸ਼ਿਆਂ ਦਾ ਵਗਦਾ ਹੜ੍ਹ ਉਹਨਾਂ ਨੂੰ ਬਰਬਾਦ ਕਰ ਰਿਹਾ ਹੈ। ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨਾਲ ਜੁੜੀਆਂ ਰੋਜ਼ਾਨਾ ਦੀਆਂ ਘਟਨਾਵਾਂ ਦਿਲ ਤੋੜਨ ਵਾਲੀਆਂ ਹੁੰਦੀਆਂ ਨੇ ਤੇ ਫਿਰ ਵੀ ਵਿਦੇਸ਼ ਜਾਣ ਦਾ ਸੁਪਨਾ ਅਜੇ ਵੀ ਰੁਕਿਆ ਨਹੀਂ ਹੈ। ਲੋਕ ਕਿਸੇ ਵੀ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ ਅਤੇ ਉਹ ਇਸ ਨੂੰ ਪ੍ਰਾਪਤ ਕਰਨ ਲਈ ਕੁਝ ਵੀ ਕਰਨ ਲਈ ਮਜਬੂਰ ਨੇ। ਪਰ ਦੇਖ ਸਕਦੇ ਹੋ ਕਿੰਜ ਮਾਪੇ ਪਿੱਛੋਂ ਰੋਂਦੇ ਨੇ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਜਵਾਕ ਜਿਹੜਾ ਹੈ ਲਾਪਤਾ ਹੋ ਚੁੱਕਿਆ ਹੈ। ਹੁਣ ਇਸ ਨੌਜਵਾਨ ਦੀ, ਜਲੰਧਰ ਦਾ ਨੌਜਵਾਨ ਦੱਸਿਆ ਜਾ ਰਿਹਾ, ਜਲੰਧਰ ਦੇ ਆਦਮਪੁਰ ਦੇ ਪਟਨੂਰਾ ਲੁਬਾਣਾ ਪਿੰਡ ਦਾ ਉਨੱਤੀ ਸਾਲ ਦਾ ਨੌਜਵਾਨ ਅਰਵਿੰਦਰ ਸਿੰਘ, ਜਿਸ ਦੀ ਭਾਲ ਹਾਲੇ ਤੱਕ ਜਾਰੀ ਹੈ।